ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਐਤਵਾਰ ਵਾਲੇ ਦਿਨ ਤੁਸੀਂ ਦਾਲ ਤੇ ਚੌਲ ਦੀ ਇੱਕ ਮੋਠ ਦੇ ਨਾਲ ਇਹ ਉਪਾਅ ਕਰ ਲੈਂਦੇ ਹੋ ਤਾਂ ਮੰਨ ਲਓ ਕਿ 7 ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਜਾਵੇਗੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲੈ ਕੇ ਹਾਜ਼ਰੀ ਲਗਵਾ ਦਿਓ ਜੀ ਸਾ ਸੰਗਤਾਂ ਜੀ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸੰਗਤ ਜੀ ਦਾਲ ਚੌਲ ਐਤਵਾਰ ਵਾਲੇ ਦਿਨ ਇਹ ਕੰਮ ਤੁਸੀਂ ਜੇਕਰ ਕਰ ਲੈਂਦੇ ਹੋ ਤੁਹਾਡੇ ਦਿਨ ਬਦਲਦੇ ਆਂ ਤੇਰ ਨਹੀਂ ਲੱਗਣੀ ਇੱਕ ਵਾਰ ਇੱਕ ਨਗਰ ਵਿੱਚ ਉਹ ਨਗਰ ਦੇ ਵਿੱਚ ਆਖਦੇ ਹਨ ਕਿ ਸਾਰੇ ਲੋਕ ਹੀ ਬੜੇ ਸੁਪੰਨ ਸੰ ਕਹਿ ਲੋ ਕਿ ਉਸ ਸਮੇਂ ਦੇ ਸ਼ਾਹੋਕਾਰ ਤੇ ਸੇਠ ਸਨ ਉਸ ਨਗਰ ਦੇ ਸ਼ੁਰੂਆਤ ਦੇ ਵਿੱਚ ਇਹ ਇੱਕ ਘਰ ਸੀ ਤੇ ਉਹ ਘਰ ਮੋਚੀ ਦਾ ਸੀ ਉਹਨੇ ਲੋਕਾਂ ਦੇ ਜੋੜੇ ਗੰਢ ਕੇ ਉਸ ਦੇ ਨਾਲ ਆਪਣਾ ਘਰ ਦਾ ਗੁਜ਼ਾਰਾ ਕਰਿਆ ਕਰਨਾ ਉਹਦੇ ਦੋ ਧੀਆ ਤੇ ਪੁੱਤਰ ਸਨ ਤੇ ਨਾਲ ਹੀ ਉਹਦੀ ਘਰਵਾਲੀ ਸੀ ਘਰ ਤੋਂ ਬਾਹਰ ਇੱਕ ਰੁੱਖ ਸੀ ਤੇ ਮਸਾਫਰ ਉਥੋਂ ਲੰਘਦੇ ਕਿਸੇ ਦਾ ਜੋੜਾ ਟੁੱਟਿਆ ਹੁੰਦਾ ਤੇ ਉਹ ਗੰਢ ਦਿੰਦਾ ਉਸ ਨੂੰ ਪੈਸਾ ਟੱਕਾ ਦੇ ਜਾਂਦੇ ਹਾਂ ਜਿਹੜੇ ਪਿੰਡ ਦੇ ਸ਼ਾਹੂਕਾਰ ਸਨ ਕਹਿਣ ਲੱਗੇ ਕਿ ਆਪਣੇ ਕੋਲ ਐਨੇ ਜ਼ਮੀਨ ਹੈ ਐਨੇ ਜਾਇਦਾਦ ਹੈ ਨਗਰ ਵਿੱਚ ਕੋਈ ਵੀ ਅਸਾ ਨਹੀਂ ਜਿਹੜਾ ਸੇਠ ਨਾ ਵਜਦਾ ਹੋਵੇ ਇਹ ਕੱਲਾ ਮੋਚੀ ਹੀ ਹੈ ਤੇ ਇਹਦੇ ਕਰਕੇ ਆਪਣੇ ਸਾਰੇ ਜਾਣੇ ਆਪਣੇ ਨਗਰ ਨੂੰ ਸ਼ਾਹੂਕਾਰ ਸੇਠਾਂ ਦਾ ਨਗਰ ਨਹੀਂ ਕਿਹਾ ਜਾਂਦਾ ਜੇ ਆਪਾਂ ਨੂੰ ਇਹਨੂੰ ਨਗਰ ਤੋਂ ਬਾਹਰ ਕੱਢ ਦਈਏ ਤੇ ਆਪਣਾ ਨਗਰ ਤਾਂ ਵੱਡਾ ਸ਼ਾਹੂਕਾਰਾਂ ਦਾ ਪੰਜ ਆਵੇਗਾ ਆਪਣੇ ਬੜੇ ਠੋਕ ਬਣ ਜਾਵੇਗੇ ਸਾਰੇ ਜਾਣਿਆਂ ਨੇ ਸਲਾਹ ਕਰ ਲਈ ਤੇ ਫਿਰ ਕੀ ਕੀਤਾ ਜਾਂਦਾ ਹੈ ਸੰਗਜ ਕਹਿੰਦੇ ਕਿ ਇਹਨੋਂ ਇਥੋਂ ਕੱਢ ਦਿੱਤਾ ਜਾਵੇ ਤੇ ਜਦੋਂ ਅਗਲਾ ਦਿਨ ਹੋਇਆ ਪੰਚਾਇਤ ਇਕੱਠੀ ਹੋਈ ਉਸੇ ਬੋਹੇ ਦੇ ਅੱਗੇ ਆ ਗਏ ਤੇ ਉਹਨੂੰ ਜਾ ਕੇ ਆਖਦੇ ਕਿ ਵੇਖ ਭਰਾਵਾ ਅਸੀਂ ਸਾਰੇ ਸ਼ਾਹੂਕਾਰ ਸੇਠ ਹਾਂ ਤੇ ਇਕੱਲਾ ਤੂੰ ਹੀ ਹੈ ਸਾਡੇ ਪਿੰਡ ਵਿੱਚ ਜੋ ਮੋਚੀ ਹੈ ਅਸੀਂ ਚਾਉਂਦੇ ਹਾਂ ਕਿ ਤੋਂ ਇਹ ਘਰ ਖਾਲੀ ਕਰਕੇ ਇੱਥੋਂ ਛੱਲਿਆ ਜਾਵੇ ਉਹ ਕਹਿਣ ਲੱਗਾ ਜੇ ਇੱਥੇ ਮੇਰਾ ਰੋਜਗਾਰ ਹੈ ਇਹ ਮੇਰਾ ਘਰ ਹੈ ਮੈਂ ਇੱਥੋਂ ਕਿੱਥੇ ਜਾਵਾਂ ਸਾਰੇ ਨਗਰ ਨੇ ਸਲਾਹ ਕੀਤੀ ਕਿ ਨਗਰ ਤੋਂ ਬਾਹਰ ਇੱਕ ਢਿੱਲਾ ਹੈ ਉੱਚੀ ਥਾਂ ਦੇ ਉੱਤੇ ਉਹ ਸਾਰੀ ਥਾਂ ਇਸ ਨੂੰ ਲੈ ਕੇ ਦੇ ਦਿੱਤੀ ਜਾਵੇ ਤੇ ਉੱਥੇ ਚੱਲਿਆ ਜਾਵੇ ਹੁਣ ਵਿਚਾਰੇ ਦੀ ਕੀ ਪਹਿਚਾਨ ਸੀ ਉਹ ਥਾਂ ਲਿਖ ਕੇ ਉਸ ਨੂੰ ਦੇ ਦਿੱਤਾ ਜਾਵੇ ਤੇ ਉਹਦੇ ਘਰਾਂ ਨੂੰ ਸਰਾਂ ਬਣਾ ਦਿੱਤਾ ਗਿਆ ਹੁਣ ਆਉਂਦੇ ਜਾਂਦੇ ਰਾਹਗੀਰ ਮਸਾਫਰ ਉਥੇ ਰੁਕਦੇ ਉਹਨਾਂ ਦੇ ਲੰਗਰ ਪ੍ਰਸ਼ਾਦ ਦੇ ਦੀ ਉਥੋਂ ਹੀ ਉਹਨਾਂ ਵਿਵਸਥਾ ਕਰ ਦਿੱਤੀ ਜਾਂਦੀ ਜਿੱਥੇ ਉਹਨੂੰ ਟਿੱਲਾ ਦਿੱਤਾ ਗਿਆ ਸੀ ਉਹ ਪੱਥਰੀਲਾ ਸੀ ਧਰਤੀ ਤੋਂ ਬਹੁਤ ਹੀ ਜ਼ਿਆਦਾ ਉੱਚਾ ਸੀ ਕੰਮ ਮੋਚੀ ਦਾ ਹੁੰਦਾ ਸੀ ਕਿ ਹੋਰ ਕੋਈ ਵੀ ਕੰਮ ਨਹੀਂ ਸੀ ਹੁੰਦਾ ਉਸ ਨੂੰ ਇੰਨੀ ਉੱਚੀ ਚੜ੍ਹ ਕੇ ਕੌਣ ਉਹਦੇ ਕੋਲ ਜੁਤੇ ਗੰਡਵਾਉਣ ਆਉਂਦਾ ਵਿਜਾਰੇ ਦੇ ਕੋਲ ਕੋਈ ਵੀ ਕੰਮ ਨਹੀਂ ਸੀ ਹੁਣ ਉਹਦਾ ਕਹਿੰਦਾ ਕਿ ਉੱਥੇ ਬੈਠ ਕੇ ਉਹ ਰੋਣ ਲੱਗ ਗਿਆ ਜਦੋਂ ਰੋਵੇ ਤੇ ਉਹਦੀ ਪਤਨੀ ਨੇ ਕਿਹਾ ਕਿ ਪਰਮਾਤਮਾ ਉਹਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ ਐਵੇਂ ਹੀ ਕੋਈ ਹੱਲ ਨਹੀਂ ਹੋਣਾ ਉਹਦੀ ਪਤਨੀ ਨੇ ਉੱਥੇ ਬੜੇ سارے ਪੱਥਰ ਪਏ ਹੋਏ ਸਨ ਤੇ ਉਹਨਾਂ ਪੱਥਰਾਂ ਲੱਕੜਾਂ ਨੂੰ ਉਹ ਸਾਰਾ ਕੁਝ ਇਕੱਠਾ ਕੀਤਾ ਤੇ ਉੱਥੇ ਜਿਹੜੇ ਰੁੱਖ ਸਨ ਉਹਨੇ ਉਹਦੇ ਨਾਲ ਬੜਾ ਹੀ ਸੋਣਾ ਉਥੇ ਰਹਿਣ ਲਈ ਇੱਕ ਸ਼ਨ ਕਹਿ ਲਓ ਕਿ ਚੌਂਪੜੀ ਜਿਹੀ ਬਣਾ ਲਈ। ਹੁਣ ਉੱਚਾ ਥਾਂ ਸੀ ਤੇ ਉਥੇ ਜਦੋਂ ਬਣਾਇਆ ਤੇ ਉਹਨਾਂ ਦੇ ਕੋਲ ਜੋ ਵੀ ਹੈਗਾ ਸੀ ਖਾਣ ਪੀਣੋਂ ਖਾਣ ਲੱਗ ਪਏ। ਕਹਿਣ ਲੱਗੇ ਕਿੰਨਾ ਕੁ ਦਿਨ ਐਵੇਂ ਗੁਜ਼ਾਰਾ ਹੋਵੇਗਾ ਉਹ ਕਹਿੰਦੇ ਕਿ ਕੋਈ ਨਾ ਪਰਮਾਤਮਾ ਰਾਹ ਬੰਦ ਕਰਦਾ ਹੈ ਤੇ ਸੌ ਰਾਹ ਖੋਲ ਵੀ ਦਿੰਦਾ ਹੈ। ਉਹ ਰਾਤ ਬੜਾ ਮੇਹ ਪਿਆ ਤੇ ਮੇਹ ਪੈਣ ਤੋਂ ਬਾਅਦ ਜਦੋਂ ਸਵੇਰ ਹੋਈ ਉਦਾਕਾਰ ਵਾਲਾ ਫਿਰ ਮੱਥੇ ਤੇ ਹੱਥ ਧਾਰ ਕੇ ਬੈਠ ਕੇ ਰੋਈ ਜਾਵੇ। ਉਹਦੀ ਪਤਨੀ ਕਹਿੰਦੀ ਕਿ ਦੇਖੋ ਮੇਂ ਪੈਣ ਨਾਲ ਜਿੰਨੇ ਪੱਥਰ ਸਣੋਂ ਬਾਹਰ ਨਿਕਲ ਆਏ ਹਨ। ਮਿੱਟੀ ਪੋਲੀ ਹੋ ਗਈ ਹੈ। ਜੇ ਆਪਾਂ ਚਾਹੀਏ ਤੇ ਆਪਾਂ ਸਾਰੇ ਇਹ ਪੱਥਰ ਵਿੱਚੋਂ ਕਾਂਢ ਕੇ ਇਹਦੇ ਨਾਲ ਥੱਲੇ ਧਰਤੀ ਜਿਹੜੀ ਹੈ ਉਹ ਥੋੜੀ ਠੀਕ ਹੋ ਜਾਵੇਗੀ। ਉਹਨਾਂ ਸਾਰੇ ਜਾਣਿਆਂ ਨੇ ਮਿਲ ਕੇ ਸਾਰੇ ਪੱਥਰ ਚੁੱਕ ਲਏ। ਕੋਈ 2-3 ਦਿਨਾਂ ਵਿੱਚੋਂ ਸਾਰੇ ਪੱਥਰ ਚੁੱਕ ਕੇ ਗਏ ਤੇ ਹੁਣ ਉਹਨਾਂ ਪੱਥਰਾਂ ਦੇ ਨਾਲ ਆਸਟ੍ਰੇਲੀਆ ਤੋਂ ਥੱਲੇ ਉਤਰਨ ਲਈ ਉਹਨਾਂ ਨੇ ਰਾਹ ਬਣਾ ਲਿਆ ਜਿਹੜੀ ਅੱਗੇ ਥਾਂ ਸੀ ਉਹ ਬੜੇ ਸਾਫ਼ ਸੁਥਰੀ ਹੋ ਗਈ ਹੁਣ ਉਹਨੇ ਕਿਹਾ ਕਿ ਮੇਰੇ ਕੋਲ ਪੈਸਾ ਟੱਕਾ ਵੀ ਹੈ ਹੌਲੀ-ਹੌਲੀ ਕਰਕੇ ਉਸਨੇ ਜੋੜਿਆ ਸੀ ਤੇ ਉਸਨੇ ਕਿਹਾ ਕਿ ਜਾਓ ਇਸਦੇ ਨਾਲ ਸੇਟ ਤੋਂ ਬੀ ਲੈ ਕੇ ਆਓ ਸੇਟ ਕੋਲ ਗਏ ਤੇ ਬੀ ਮੰਗਿਆ ਉਹਨੇ ਪੈਸਿਆਂ ਦਾ ਬੀ ਕਿੱਥੋਂ ਆਉਣਾ ਸੀ ਪਰ ਸੇਟ ਨੂੰ ਉਹਨਾਂ ਤੇ ਤਰਸ ਆ ਗਿਆ ਉਹਨੂੰ ਥੋੜੇ ਜਿਹੇ ਬੀਜ ਜਿਹੜੇ ਸੰਕਿਆ ਕਿ ਤੂੰ ਲੋੜ ਐ ਜੇ ਤੈਨੂੰ ਤੇ ਤੂੰ ਲੈ ਜਾ ਮੈਨੂੰ ਵਾਪਸ ਕਰ ਜਾਵੇਂ ਉਹਨੇ ਵੀ ਦੇ ਦਿੱਤੇ ਤੇ ਚਾਰੇ ਜਾਣਿਆਂ ਨੇ ਰਲ ਮਿਲ ਕੇ ਫਸਲ ਪੀਚੇ ਰੱਬ ਨੇ ਵੀ ਰੰਗ ਭਾਗ ਲਾਏ ਆਖਦੇ ਹਨ ਕਿ ਨੇਤਾ ਨੂੰ ਮਰਾਦਾ ਲਗਦੀਆਂ ਹਨ ਤੇ ਉਹਦੀ ਨੇਤ ਨੂੰ ਮਰਾਦ ਲੱਗੀ ਹੁਣ 6 ਮਹੀਨਿਆਂ ਦੇ ਜਿਹੜੇ ਫਸਲ ਸੀ ਉਹਦੇ ਘਰ ਬਹੁਤ ਸੋਹਣੀ ਹੋਈ ਕਹਿੰਦੇ ਕਿ ਦਾਲ ਜਿਹੜੀ ਕਣਕ ਸੀ ਉਹ ਸਾਰਾ ਕੁਝ ਬਹੁਤ ਸੋਨਾ ਹੋਇਆ ਤੇ ਹੁਣ ਉਹਦੀ ਪਤਨੀ ਨੇ ਕਿਹਾ ਕਿ ਆਪਣੇ ਜੋਗਾ ਉਹਨਾਂ ਹਿੱਸਾ ਰੱਖ ਕੇ ਉਹ ਕਹਿੰਦੀ ਕਿ ਸਾਰੇ ਸ਼ਾਹੂਕਾਰ ਦਾ ਜੋ ਵਪਾਰ ਕਰਨਾ ਹੈ ਪਹਿਲਾਂ ਉਸ ਨੂੰ ਵਾਪਸ ਕਰਕੇ ਆਓ ਹੁਣ ਉਹਨੇ ਕਿਹਾ ਕਿ ਦੇਖੋ ਜਿਹੜੇ ਆਪਣੇ ਨਗਰ ਤੇ ਆਪਣੇ ਘਰ ਨੂੰ ਜਿਹੜਾ ਆਸ਼ਰਮ ਹੈ ਉਹ ਸਾਰੇ ਜਿਹੜੇ ਬਣਾ ਦਿੱਤੀ ਗਏ ਹੈ ਉਥੋਂ ਰਾਗ ਗਿਰ ਮਸਾਫਰ ਲੰਘਦੇ ਹਨ ਆਪਣੇ ਹਿੱਸੇ ਦਾ ਦਾਨ ਪਾਉਣ ਉਥੇ ਕਰਕੇ ਆਓ ਉਹਨੋਂ ਦਾਲ ਤੇ ਜਿਹੜੀ ਕਣਕ ਸੀ ਝੋਲੇ ਦੇ ਵਿੱਚ ਪਾਈ ਤੇ ਸਾਰਾ ਕੁਝ ਲੈ ਕੇ ਉਹ ਉੱਥੇ ਗਿਆ। ਉਹ ਜਦੋਂ ਸ਼ਾਹੂ ਘਾਰ ਨੇ ਉਹਨਾਂ ਨੂੰ ਪਿੰਡ ਦਾ ਜਿਹੜਾ ਮੋਤ ਭਾਰ ਸੀ ਉਹਨੇ ਵੇਖਿਆ ਤਾਂ ਉਹਨੂੰ ਆਇਆ ਕਿ ਬਲਦ ਗੱਡੀ ਲਾਦ ਕੇ ਉਹਨੂੰ ਕਹਿੰਦਾ ਕਿ ਤੂੰ ਕਿਵੇਂ ਪਿੰਡ ਦੀ ਝੋਟਾ ਪਾਇਆ ਹੈ। ਉਹਨੇ ਕਿਹਾ ਜੀ ਇੱਥੇ ਰਾਗਿਰ ਮਸਾਫਰ ਲੰਗਦੇ ਹਨ। ਪ੍ਰਸ਼ਾਦਾ ਪਾਣੀ ਵੰਦਾ ਹੈ ਮੈਂ ਆਪਣਾ ਹਿੱਸਾ ਦੇਣ ਆਇਆ ਹਾਂ। ਉਹ ਕਹਿੰਦਾ ਕਿ ਅੱਡਾ ਤੂੰ ਕਿਵੇਂ ਹੋ ਗਿਆ ਆਪਣਾ ਹਿੱਸਾ ਜਿਹੜਾ ਤੂੰ ਸਾਨੂੰ ਦੇਣਾ ਆਇਆ ਹੈ ਜਿਹੜੇ ਪੈਰਾਂ ਨਾਲ ਆਇਆ ਉਹਨਾਂ ਪੈਰਾਂ ਨਾਲ ਮੁੜ ਜਾ ਵਿਚਾਰਾ ਸਾਰਾ ਸਮਾਨ ਲੈ ਕੇ ਚਲਾ ਗਿਆ ਤੇ ਘਰ ਗਿਆ ਪਤਨੀ ਆਖਦੀ ਹੈ ਸਮਾਨ ਕਿਉਂ ਵਾਪਸ ਲੈ ਕੇ ਆਏ ਹੋ ਕਹਿੰਦਾ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਐਸੀ ਜ਼ਰੂਰਤ ਨਹੀਂ ਅਸੀਂ ਤੁਹਾਡੇ ਤੋਂ ਲੈ ਲਵਾਂਗੇ ਹੁਣ ਅਸੀਂ ਨਹੀਂ ਲੈਣਾ ਉਹਨੇ ਸਾਰਾ ਸਮਾਨ ਲਿਆ ਕੇ ਵਾਪਸ ਕੀਤਾ ਹੁਣ ਉਹ ਜਿਹੜਾ ਢੇਲਾ ਸੀ ਉਹ ਬੜਾ ਚੰਗਾ ਬਣਾ ਲਿਆ ਉਹਨਾਂ ਫਸਲ ਵਾਲੇ ਖੇਤੀ ਕਰਦੇ ਤੇ ਹੁਣ ਅਗਲੇ 2-3 ਦਿਨ ਲੰਘੇ ਤੇ ਮੀਂਹ ਪੈਣਾ ਸ਼ੁਰੂ ਹੋਇਆ। ਹੁਣ ਮੀਂਹ ਵੀ ਇੰਨਾ ਪਿਆ ਕਿ ਕਹਿੰਦੇ ਕਿ ਸਾਰੇ ਨਗਰ ਵਿੱਚ ਹੜ੍ਹ ਆ ਗਿਆ। ਹੜ੍ਹ ਤੋਂ ਬਚਣ ਦੇ ਲਈ ਸਾਰਿਆਂ ਨੇ ਸਲਾਹ ਕੀਤੀ ਕਿ ਢਿੱਲਾ ਹੀ ਹੈ ਜਿੱਥੇ ਅਸੀਂ ਜਾ ਕੇ ਜਾਨ ਬਚਾ ਸਕਦੇ ਹਾਂ। ਹੁਣ ਸਾਰੇ ਜਣੇ ਉੱਥੇ ਜਾ ਕੇ ਬੈਠ ਗਏ ਹੁਣ ਜਦੋਂ ਰਾਤ ਹੋਈ ਤਾਂ ਉਹਨਾਂ ਨੇ ਸਾਰਿਆਂ ਦੇ ਲਈ ਦਾਲ ਚੋਲ ਬਣਾ ਲਏ। ਉਹਨਾਂ ਨੇ ਆਵਾਜ਼ ਲਗਾਈ ਹੁਣ ਪਿੰਡ ਦਾ ਜਿਹੜਾ ਮੋਤਬਾਰ ਸੀ ਕਹਿਣ ਲੱਗਾ ਕਿ ਤੂੰ ਇੰਨੇ ਜੋਗਾ ਹੋ ਗਿਆ ਕਿ ਸਾਨੂੰ ਸੇਠਾਂ ਦੇ ਸਾਹੂਕਾਰਾਂ ਨੂੰ ਪ੍ਰਸ਼ਾਦਾ ਖਵਾਵੇਂਗਾ ਉਹਨੇ ਬੜੇ ਮੰਦੇ ਚੰਗੇ ਸ਼ਬਦ ਬੋਲੇ ਤੇ ਪਤਨੀ ਵਿਚਾਰੀ ਕੁਝ ਨਾ ਬੋਲੀ ਉਹਨੇ ਉਵੇਂ ਹੀ ਕੜਾਈਆਂ ਟੱਕ ਕੇ ਰੱਖ ਦਿੱਤੀਆਂ ਸਵੇਰ ਹੋਏ ਤੇ ਉਹਨੇ ਕਿਹਾ ਕਿ ਵੇਖੋ ਬਜ਼ੁਰਗ ਜੀ ਬੱਚੇ ਵੀ ਹਾਂ ਤੇ ਭੁੱਖ ਨਾਲ ਜੜੇ ਉਹ ਮਿਲ ਕਰਏ ਹਨ ਰੋਤੋਂ ਕਰ ਲਾ ਰਹੇ ਹਨ ਮੇਰੇ ਹੱਥ ਦਾ ਨਹੀਂ ਖਾਣਾ ਤੇ ਜਾ ਆ ਜਾਓ ਆਪੇ ਹੀ ਦਾਲ ਚੋਲ ਬਣਾ ਕੇ ਰੈਣ ਕੇ ਖਾ ਲੋ ਫਿਰ ਉਹ ਜਿਹੜੇ ਅੱਗੇ ਚਾਰ ਪੰਜ ਜਾਣੇ ਸਨ ਉਹ ਕਹਿਣ ਲੱਗੇ ਸਾਨੂੰ ਭੁੱਖ ਮਨਜੂਰ ਹੈ ਪਰ ਤੇਰੇ ਕੋਲ ਨਹੀਂ ਖਾਵਾਂਗੇ ਇਦਾਂ ਹੀ ਅਗਲਾ ਦਿਨ ਸਾਰਾ ਲੰਘ ਗਿਆ ਹੁਣ ਸਾਰੇ ਹੀ ਪਾਸੀ ਪਾਣੀ ਸੀ ਘਰ ਜਾ ਨਹੀਂ ਸਕਦੇ ਜਦੋਂ ਅਗਲਾ ਤੇ ਤੀਜਾ ਦਿਨ ਹੋਇਆ ਤੇ ਸਵੇਰ ਹੋਈ ਇੱਕ ਬਜ਼ੁਰਗ ਮਾਈ ਆਪਣੀ ਭੋਤਰੀ ਦੇ ਨਾਲ ਆਕੇ ਆਖਦੇ ਤੇਰੇ ਕੋਲ ਕੁਝ ਖਾਣ ਹੋਇਆ ਉਹਨੇ ਕਿਹਾ ਹਾਂ ਮੈਂ ਦਾਲ ਤੇ ਚੋਲ ਰੰਨੇ ਪਏ ਹਨ ਤੂੰ ਖਾਣੇ ਹਨ ਤੇ ਖਾ ਲੈ ਉਹਨੇ ਥਾਲੀ ਚ ਆਪਣੀ ਪੋਤਰੀ ਨੂੰ ਦਾਲ ਚੋਲ ਪਾ ਦਿੱਤੇ ਨਾਲੇ ਆਪ ਵੀ ਖਾ ਲੈ ਪਿੰਡ ਦੇ ਉਹ ਜਿਹੜੇ ਆਗੂ ਬਣੇ ਸਨ ਕਹਿਣ ਲੱਗੇ ਇਹਨਾਂ ਦੇ ਘਰ ਦਾ ਖਾਵेंगे ਜੇ ਤੂੰ ਇਹਨਾਂ ਦੇ ਘਰ ਦਾ ਖਾਵਵੇਂਗੀ ਤੇ ਸ਼ਾਹੂਕਾਰਾਂ ਦੇ ਪਿੰਡ ਵਿੱਚ ਨਹੀਂ ਜਾ ਸਕਦੀ ਕਹਿੰਦੀ ਕਿ ਕੋਈ ਨਾ ਜੇ ਜਾਨ ਬਚ ਗਈ ਤੇ ਸ਼ਾਹੂਕਾਰਾਂ ਦੇ ਪਿੰਡ ਵਿੱਚ ਵੀ ਆ ਜਾਵਾਂਗੀ ਉਨ ਸ਼ਾਮ ਦੁਪਹਿਰ ਤੱਕ ਅੱਧਾ ਪਿੰਡ ਉੱਥੇ ਜਾ ਕੇ ਖਾਣਾ ਖਾਣ ਲੱਗਾ। ਅਗਲੀ ਸਵੇਰ ਹੋਈ ਸਾਰੇ ਪਿੰਡ ਦੇ ਲੋਕ ਉੱਥੇ ਆ ਕੇ ਖਾਣ ਲੱਗ ਪਏ। ਖਾਣਾ ਖਾਣ ਲੱਗ ਪਏ ਤੇ ਬਸ ਉਹ 4-5 ਪਰਿਵਾਰ ਸਾਨੂੰ ਅਜੇ ਵੀ ਭੁੱਖੇ ਬੈਠੇ ਸਨ। ਉਹਨਾਂ ਦਾ ਬੜਾ ਬੁਰਾ ਹਾਲ ਸੀ ਹੁਣ ਪਤੀ-ਪਤਨੀ ਤੇ ਉਹ ਬੱਚੇ ਉਹਨਾਂ ਦੇ ਕੋਲ ਗਏ ਤੇ ਜਾ ਕੇ ਹੱਥ ਜੋੜ ਕੇ ਕਹਿਣ ਲੱਗੇ ਸਾਡੇ ਤਾਂ ਨ ਪੁੰਦਾ। ਉਹਨਾਂ ਚਿਹਰੇ 'ਤੇ ਅਸਰ ਜਿੰਨਾ ਚਿਰ ਤੁਹਾਡੇ ਜਿਹੜੇ ਬੱਚੇ ਵੀ ਭੁੱਖ ਨਾਲ ਵਿਲਕਦੇ ਪਏ ਹਨ। ਤੁਹਾਡੇ ਬਜ਼ੁਰਗ ਵੀ ਹਨ ਤੇ ਆਓ ਤੁਸੀਂ ਵੀ ਪ੍ਰਸ਼ਾਦਾ ਖਾਓ ਇਹਨਾਂ ਕਹਿਨ ਦੇ ਦੇ ਸੀ ਉਹਨਾਂ ਦੇ ਬੱਚੇ ਤੇ ਬਜ਼ੁਰਗ ਵੀ ਜਾ ਕੇ ਖਾਣ ਲੱਗੇ ਉਹ ਪੰਜ ਜਾਨੀ ਆਪ ਨਾ ਆਏ ਤੇ ਉਹਨਾਂ ਨੇ ਆਪ ਵੀ ਕਿਹਾ ਕਿ ਤੁਸੀਂ ਵੀ ਜਾ ਕੇ ਛਕੋ ਪਰ ਕਿਹੜੇ ਮੋਹ ਨਾਲ ਛਕਦੇ ਹੁਣ 14ਵਾਂ ਚੌਥਾ ਤੇ ਪੰਜਵਾਂ ਦਿਨ ਹੋਇਆ ਜਦੋਂ ਬਿਲਕੁਲ ਹੱਦ ਹੋ ਗਈ ਉਹਨਾਂ ਨੇ ਵੀ ਆ ਕੇ ਪ੍ਰਸ਼ਾਦਾ ਛਕ ਲਿਆ ਨਾਲੇ ਉਸ ਕੋਲੋਂ ਮਾਫੀ ਮੰਗੀ ਕਹਿਣ ਲੱਗੇ ਸਾਨੂੰ ਮਾਫ ਕਰ ਅਸੀਂ ਤੇ ਇਹਨੋਂ ਪਿੰਡ ਚੋਂ ਕੱਢ ਦਿੱਤਾ ਸੀ ਤੇ ਤੂੰ ਅੱਜ ਸਾਨੂੰ ਦਾਣ ਫੋਣ ਕਰਤਾ ਪਿਆ ਹੈ ਪ੍ਰਸ਼ਾਦਾ ਦੇਂਦਾ ਪਿਆ ਹੈ ਸਾਡਾ ਟਿੱਡ ਪਰਦਾ ਪਿਆ ਹੈ ਉਹ ਕਹਿੰਦਾ ਕੋਈ ਨਾ ਜੋ ਹੁੰਦਾ ਚੰਗੇ ਲਈ ਹੁੰਦਾ ਹੈ ਤੁਸੀਂ ਜੇ ਪਿੰਡ ਚੋਂ ਨਾ ਘਟਦੇ ਅਸੀਂ ਇੱਥੇ ਨਾ ਹੁੰਦੇ ਤੇ ਪਿੰਡ ਚ ਮੋਚੀ ਦਾ ਕੰਮ ਕਰਕੇ ਇੱਕ ਸਮੇਂ ਦਾ ਟਿੱਡ ਪਰਦਾ ਸੀ ਇੱਥੇ ਆ ਕੇ ਅਸੀਂ ਤਿੰਨ ਸਮੇਂ ਦਾ ਸੋਨਾ ਪ੍ਰਸ਼ਾਦਾ ਖਾਈਦਾ ਹੈ ਉਨੇ ਕਿਆ ਪਰ ਉਸ ਦਿਨ ਜੇ ਤੂੰ ਰਸਤ ਲੈ ਕੇ ਪਿੰਡ ਗਿਆ ਸੀ ਅਸੀਂ ਤੇਰੀ ਮੋੜ ਦਿੱਤੀ ਸੀ ਉਹਦੇ ਲਈ ਸਾਨੂੰ ਮਾਫ ਕਰ ਦੇ ਕਹਿੰਦਾ ਜੀ ਜੋ ਹੋਇਆ ਚੰਗੇ ਲਈ ਹੋਇਆ ਜੇਕਰ ਉਸ ਦਿਨ ਤੁਸੀਂ ਰਸਤ ਰੱਖ ਲੈਂਦੇ ਅੱਜ ਤੁਸੀਂ ਸਾਰੇ ਜਾਨੇ ਪ੍ਰਸ਼ਾਦਾ ਪਾਣੀ ਨਹੀਂ ਸੀ ਝਕਣਾ ਪਰਮਾਤਮਾ ਜੋ ਕਰਦਾ ਹੈ ਚੰਗੇ ਲਈ ਕਰਦਾ ਹੈ ਉਹਨੇ ਕਿਹਾ ਕਿ ਅਸੀਂ ਤੈਨੂੰ ਪਿੰਡ ਵਿੱਚੋਂ ਕੱਢ ਦਿੱਤਾ ਹੁਣ ਜਦੋਂ ਪਾਣੀ ਹੌਲੀ ਹੌਲੀ ਚਾਰੇ ਪਾਸਿਆਂ ਤੋਂ ਚੜਿਆ ਪਿਆ ਹੈ ਤੇ ਕਹਿੰਦੇ ਕਿ ਜੇ ਤੇਰੇ ਸੌਂਦੇ ਹਾਂ ਤਾਂ ਪਰਮਾਤਮਾ ਦੇ ਅੱਗੇ ਤੂੰ ਅਰਦਾਸ ਕਰ ਹੱਥ ਛੋੜ ਕੇ ਪਰਮਾਤਮਾ ਸਭ ਦੇ ਸੌਂਦਾ ਹੈ ਇਹਨਾਂ ਦਾ ਵੀ ਦੁੱਖ ਸੁਣ ਲੈ ਤੇ ਕਹਿੰਦੇ ਕਿ ਅਗਲੇ ਦਿਨ ਮੀਂਹ हट ਗਿਆ ਤੇ ਪਾਣੀ ਹੌਲੀ-ਹੌਲੀ ਨਗਰ ਚੋਂ ਨਿਕਲ ਗਿਆ ਸਾਰੇ ਜਾਣੇ ਕਹਿੰਦੇ ਕਿ ਤੂੰ ਪਿੰਡ ਚੱਲ ਕਹਿੰਦਾ ਕਿ ਨਹੀਂ ਮੈਂ ਹੁਣ ਉੱਥੇ ਨਹੀਂ ਜਾਣਾ ਮੈਂ ਇੱਥੇ ਖੁਸ਼ ਹਾਂ ਪਰਮਾਤਮਾ ਜੋ ਕਰਦੇ ਹਨ ਚੰਗਾ ਹੀ ਕਰਦੇ ਹਨ ਇਸੇ ਤਰ੍ਹਾਂ ਉਹ ਉੱਥੇ ਹੀ ਰਹਿਣ ਲੱਗਾ ਤੇ ਉਹ ਕਹਿੰਦਾ ਜੇ ਮੈਨੂੰ ਇੱਕ ਚੀਜ਼ ਸਮਝ ਆ ਗਈ ਪ੍ਰਮਾਤਮਾ ਜੋ ਕਰਦੇ ਹਨ ਚੰਗਾ ਹੀ ਕਰਦੇ ਹਨ ਦੂਜੀ ਚੀਜ਼ ਜਦੋਂ ਆਪਾਂ ਦਾਨ ਪੋਣ ਚੰਗੇ ਲਈ ਕਰਦੇ ਹਾਂ ਉਹ ਮੁੜ ਕੇ ਆਉਂਦਾ ਹੈ ਮੈਂ ਉੱਥੇ ਬੈਠ ਕੇ ਮੋਚੇ ਦਾ ਕੰਮ ਕਰਦਾ ਸੀ ਤੇ ਮੇਰੇ ਕੋਲ ਜੋ ਰੁੱਖਾ ਮਿੱਸਾ ਸੀ ਉਹਦੇ ਵਿੱਚੋਂ ਕਿਸੇ ਦਾ ਦਾਨ ਪੋਣ ਕਰ ਦਿੰਦਾ ਸੀ ਤੇ ਉਹਦੇ ਸਦਕਾ ਪ੍ਰਮਾਤਮਾ ਨੇ ਅੱਜ ਮੈਨੂੰ ਰੰਗ ਭਾਗ ਲਾ ਦਿੱਤੇ ਅੱਜ ਭਾਵੇਂ ਮੈਂ ਮੋਠੇ ਦਾਲ ਦੀ ਤੁਹਾਨੂੰ ਜਿਹੜੀ ਖਵਾਈ ਹੈ ਉਹ ਪਰਮਾਤਮਾ ਦਾ ਫਲ ਹੈ ਮੈਨੂੰ ਜੋ ਮਿਲਿਆ ਹੋਇਆ ਹੈ ਇਸ ਲਈ ਦਾਨ ਪਾਉਣ ਨਾਲ ਜ਼ਰੂਰ ਕਰੋ ਤੇ ਕਿਸੇ ਕਿਸੇ ਨੂੰ ਮਾੜੇ ਸ਼ਬਦ ਕਦੇ ਨਾ ਬੋਲੋ ਮਾੜੇ ਸ਼ਬਦਾਂ ਦਾ ਨਤੀਜਾ ਤੁਹਾਨੂੰ ਚਲਦੇ ਹੀ ਮਿਲ ਜਾਵੇਗਾ ਇਸ ਲਈ ਭਾਵੇਂ ਮੋਠੇ ਦਾਲ ਦੀ ਹੋਵੇ ਭਾਵੇਂ ਚੌਲਾਂ ਦੀ ਦਾਨ ਪਾਉਣਾ ਜ਼ਰੂਰ ਕਰੋ ਪਰਮਾਤਮਾ ਤੁਹਾਡੀਆਂ ਚੋਲੀਆਂ ਦੁਗਨੀਆਂ ਭਰ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ